Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਗੱਲ ਕਰਾਂਗੇ ਪੁਲਿਸ ਦੀ ਵੱਡੀ ਕਾਮਯਾਬੀ ਦੀ। ਆਪ ਜੀ ਨੂੰ ਪਤਾ ਹੀ ਹੈ ਕਿ ਪੁਲਿਸ ਜਦੋਂ ਕਿਸੇ ਨੂੰ ਪਕੜਨ ਤੇ ਆਉਂਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਕੋਸ਼ਿਸ਼ਾਂ ਕਰਦੀ ਹੈ ਅਤੇ ਪੁਲਿਸ ਆਪਣੀ ਪੂਰੀ ਜੱਦੋ-ਜਹਿਦ ਦੇ ਨਾਲ ਜਿਹੜਾ ਕੰਮ ਕਰਨਾ ਹੋਵੇ ਉਹ ਕਰ ਹੀ ਲੈਂਦੀ ਹੈ। ਬਿਲਕੁਲ ਅਜਿਹੀ ਖਬਰ ਸਾਹਮਣੇ ਆਈ ਹੈ ਜਲੰਧਰ ਤੋਂ। ਜਲੰਧਰ ਦੇ ਵਿੱਚ ਦੋ ਰਾਜਾਂ ਦੀ ਪੁਲਿਸ ਮਿਲ ਕੇ ਕੰਮ ਕਰਦੀ ਹੈ ਅਤੇ ਬਹੁਤ ਵੱਡੀ ਕਾਮਯਾਬੀ ਹਾਸਲ ਕਰਦੀ ਹੈ। 30 ਮਈ ਨੂੰ ਪੰਜਾਬ ਦੇ ਦੋ ਵਿਅਕਤੀ MP ਪੁਲਿਸ ਵੱਲੋਂ MP ਦੇ ਵਿੱਚ ਕਾਬੂ ਕੀਤੇ ਜਾਂਦੇ ਨੇ, ਜੋ ਕਿ ਹਥਿਆਰਾਂ ਦਾ ਕੰਮ ਕਰਦੇ ਨੇ, ਘੱਟ ਰੇਟਾਂ ਤੇ ਹਥਿਆਰਾਂ ਨੂੰ ਖਰੀਦਦੇ ਨੇ ਅਤੇ ਜ਼ਿਆਦਾ ਰੇਟਾਂ ਤੇ ਹਥਿਆਰਾਂ ਨੂੰ ਵੇਚਦੇ ਨੇ। ਜਦੋਂ ਇਹਨਾਂ ਨੂੰ MP ਪੁਲਿਸ ਵੱਲੋਂ ਕਾਬੂ ਕੀਤੇ ਜਾਣ ਬਾਅਦ ਜੋਗਿੰਦਰ ਸਿੰਘ ਅਤੇ ਵੀਰਪਾਲ ਸਿੰਘ ਉੱਥੋਂ ਕਿਸੇ ਨਾ ਕਿਸੇ ਤਰੀਕੇ ਨਾਲ ਟਰਾਂਸਪੋਰਟੇਸ਼ਨ ਦੇ ਜ਼ਰੀਏ ਭੱਜ ਨਿਕਲਦੇ ਹਨ ਅਤੇ ਇਸ ਦੇ ਨਾਲ MP ਪੁਲਿਸ ਪੰਜਾਬ ਪੁਲਿਸ ਨਾਲ ਸੰਪਰਕ ਕਰਦੀ ਹੈ ਅਤੇ ਪੰਜਾਬ ਵਿੱਚ MP ਪੁਲਿਸ ਦਾ SHO ਅਤੇ ਉਸ ਦਾ ਸਾਥੀ ਆਉਂਦੇ ਹਨ। ਫਿਰ ਪੰਜਾਬ ਪੁਲਿਸ ਅਤੇ MP ਦੀ ਪੁਲਿਸ ਮਿਲ ਕੇ ਜੁਆਇੰਟ ਆਪਰੇਸ਼ਨ ਕਰਦੀ ਹੈ, ਤਾਂ ਜੋ MP ਪੁਲਿਸ ਦਾ SHO ਇੱਥੇ ਆਉਂਦਾ ਹੈ, ਉਹ ਸ਼ਾਹਕੋਟ ਦੇ ਪਿੰਡ ਮੂਲੇਵਾਲ ਦੇ ਵਿੱਚ ਰਹਿ ਰਹੇ ਇਹਨਾਂ ਦੋਨਾਂ ਵਿਅਕਤੀਆਂ ਨੂੰ ਕਾਬੂ ਕਰਨ ਦੇ ਲਈ ਰਿਕਸ਼ਾ ਚਲਾਉਂਦਾ ਹੈ। ਉਹ ਕਿਸੇ ਨੂੰ ਨਹੀਂ ਦੱਸਦਾ ਅਤੇ ਇਸ ਦੇ ਬਾਰੇ ਜਾਣਕਾਰੀ ਸਿਰਫ ਪੰਜਾਬ ਪੁਲਿਸ ਨੂੰ ਹੁੰਦੀ ਹੈ, ਸ਼ਾਹਕੋਟ ਦੇ ਥਾਣੇ ਨੂੰ ਹੁੰਦੀ ਹੈ ਕਿ ਜਿਹੜਾ ਇਹ ਰਿਕਸ਼ਾ ਚਲਾ ਰਿਹਾ ਹੈ, ਇਹ ਪੰਜਾਬ ਦੇ ਵਿੱਚ ਆਇਆ MP ਦਾ SHO ਹੈ, ਕਿਉਂਕਿ ਇਹ ਰੈਕੀ ਕਰਦਾ ਹੈ। ਇਸ ਦਾ ਮਕਸਦ ਹੁੰਦਾ ਹੈ ਉਹਨਾਂ ਦੋਨਾਂ ਨੂੰ ਪਕੜਨਾ, ਵੀਰਪਾਲ ਅਤੇ ਜੋਗਿੰਦਰ ਨੂੰ। ਤਾਂ ਜਦੋਂ ਇਹ ਰਿਕਸ਼ਾ ਚਲਾਉਂਦਾ ਹੈ ਤਾਂ ਇਸ ਦਾ ਦੂਜਾ ਸਾਥੀ ਗੰਨੇ ਦੀ ਰੇਹੜੀ ਲਗਾਉਂਦਾ ਹੈ ਉਸੇ ਹੀ ਇਲਾਕੇ ਦੇ ਵਿੱਚ। ਮਤਲਬ ਇਹ ਦੋਨੋਂ MP ਦੇ ਪੁਲਿਸ ਵਾਲੇ, SHO ਅਤੇ ਉਸ ਦਾ ਸਾਥੀ, ਗੰਨੇ ਦੀ ਰੇਹੜੀ ਲਗਾ ਕੇ ਅਤੇ ਰਿਕਸ਼ਾ ਚਲਾ ਕੇ ਦੋਨਾਂ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਹਨ। ਇਸ ਦੇ ਵਿੱਚ ਪੰਜਾਬ ਪੁਲਿਸ ਦਾ ਵੀ ਬਹੁਤ ਵੱਡਾ ਹੱਥ ਹੁੰਦਾ ਹੈ। ਸੋ ਕਾਬੂ ਕਰਨ ਤੋਂ ਬਾਅਦ ਪੰਜਾਬ ਪੁਲਿਸ ਇਹਨਾਂ ਨੂੰ MP ਦੀ ਪੁਲਿਸ ਨੂੰ ਸੌਂਪ ਦਿੰਦੀ ਹੈ ਅਤੇ ਜੋਗਿੰਦਰ ਅਤੇ ਵੀਰਪਾਲ ਨੂੰ ਹੁਣ MP ਦੀ ਪੁਲਿਸ ਆਪਣੇ ਨਾਲ ਲੈ ਗਈ ਹੈ। ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਵੀਰਪਾਲ ਅਤੇ ਜੋਗਿੰਦਰ ਤੇ ਪਹਿਲਾਂ ਵੀ ਕਈ ਪਰਚੇ ਹਨ ਅਤੇ ਇਹ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿੰਦੇ ਹਨ। ਸੋ ਪੁਲਿਸ ਦੀ ਇਸ ਵੱਡੀ ਕਾਮਯਾਬੀ ਦੇ ਲਈ ਤੁਹਾਡਾ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ।